ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ ਆਮ ਆਦਮੀ ਪਾਰਟੀ ਦੇ ਵਿੱਚ ਜਿੱਥੇ ਵੱਡੀ ਬਗਾਵਤ ਸ਼ੁਰੂ ਹੋਈ ਹੈ ਆਪਣੇ ਹੀ ਵਿਧਾਇਕਾਂ ਮੰਤਰੀਆਂ ਨੂੰ ਲੈ ਕੇ। ਜੇਕਰ ਗੱਲ ਕਰੀਏ ਜਿੱਥੇ ਆਮ ਆਦਮੀ ਪਾਰਟੀ ਦੇ ਵਿੱਚ ਵਿਧਾਇਕਾਂ ਮੰਤਰੀਆਂ ਨੂੰ ਸੱਚ ਬੋਲਣ ਤੇ ਉਹਨਾਂ ਨੂੰ ਜਾਂ ਤਾਂ ਪਾਰਟੀ ਤੋਂ ਅਲਵਿਦਾ ਕਹਿ ਦਿੱਤਾ ਜਾਂਦਾ ਹੈ ਜਾਂ ਫਿਰ ਬਾਹਰ ਦਾ ਰਸਤਾ ਦਿਖਾ ਦਿੱਤਾ ਜਾਂਦਾ ਹੈ। ਗੱਲ ਕਰੀਏ ਜਿੱਥੇ ਪਿਛਲੇ ਦਿਨੀਂ ਆਮ ਆਦਮੀ ਪਾਰਟੀ ਦੇ ਜਿਹੜੇ ਵਿਜੇ ਕੁੰਵਰ ਪ੍ਰਤਾਪ ਸਿੰਘ ਬੋਲੇ ਤਾਂ ਉਹਨਾਂ ਨੂੰ ਵੀ ਮੁਅੱਤਲ ਕਰ ਦਿੱਤਾ ਗਿਆ ਸੀ 5 ਸਾਲ ਵਾਸਤੇ। ਕਾਫੀ ਜਿਹੜਾ ਹੈ ਲੋਕਾਂ ਨੇ ਉਹਦੀ ਵੀ ਜਿਹੜੀ ਹੈ ਕਾਫੀ ਨਿੰਦਿਆ ਕੀਤੀ ਕਿ ਜਿਹੜੇ ਨੇ ਵਿਜੇ ਕੁੰਵਰ ਪ੍ਰਤਾਪ ਸਿੰਘ ਲੋਕਾਂ ਦੇ ਹੱਕ ਦੇ ਵਿੱਚ ਬੋਲੇ ਨੇ। ਉਸ ਤੋਂ ਬਾਅਦ ਮਾਲਵਿੰਦਰ ਕੰਗ ਜਿਹੜੇ ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ ਬੋਲੇ, ਉਹਨਾਂ ਉੱਤੇ ਵੀ ਜਿਹੜਾ ਹੈ ਐਕਸ਼ਨ ਲੈਣ ਦੀ ਗੱਲ ਕੀਤੀ ਗਈ। ਯਾਨੀ ਕਿ ਜੇਕਰ ਆਮ ਆਦਮੀ ਪਾਰਟੀ ਲੋਕਾਂ ਦਾ ਸਾਥ ਦਿੰਦੀ ਹੈ, ਲੋਕਾਂ ਦੇ ਨਾਲ ਖੜਦੀ ਹੈ, ਤਾਂ ਉਸ ਨੂੰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਦੂਸਰੇ ਪਾਸੇ ਆਮ ਆਦਮੀ ਪਾਰਟੀ ਦੀ ਹਾਈ ਕਮਾਂਡ ਜਿਹੜਾ ਹੈ ਉਹਨੂੰ ਮੁਅੱਤਲ ਕਰ ਦਿੰਦੀ ਹੈ ਪਾਰਟੀ ਦੇ ਵਿੱਚੋਂ ਜਾਂ ਫਿਰ ਬਾਹਰ ਕੱਢ ਦਿੰਦੀ ਹੈ। ਯਾਨੀ ਕਿ ਜੇਕਰ ਪੰਜਾਬ ਦੇ ਵਿੱਚ ਸੱਚਾਈ ਬੋਲਣਾ ਪਾਪ ਹੈ, ਜੇਕਰ 2022 ਦੇ ਵਿੱਚ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਐਂਟਰੀ ਲਈ ਲੋਕਾਂ ਦੇ ਹੱਕ 'ਚ ਬੋਲੇ ਕਿ ਪੰਜਾਬ ਦੇ ਨਾਲ ਸਾਨੂੰ ਖੜਨਾ ਚਾਹੀਦਾ, ਪੰਜਾਬ ਦੇ ਨਾਲ ਸਾਨੂੰ ਲੜਨਾ ਚਾਹੀਦਾ ਹੈ, ਲੇਕਿਨ ਉਸ ਤਰੀਕੇ ਦੇ ਨਾਲ ਪੰਜਾਬ ਦੇ ਨਾਲ ਲੜਨਾ ਤਾਂ ਉਹਨਾਂ ਨੇ ਮਨਜ਼ੂਰ ਕਰ ਲਿਆ, ਲੇਕਿਨ ਖੜਨਾ ਮਨਜ਼ੂਰ ਨਹੀਂ ਕੀਤਾ। ਯਾਨੀ ਕਿ ਪੰਜਾਬ ਲਈ ਲੜ ਨਹੀਂ ਰਹੇ, ਪੰਜਾਬ ਦੇ ਨਾਲ ਲੜ ਰਹੇ ਨੇ, ਕਿਉਂਕਿ ਪੰਜਾਬ ਦੇ ਵਿੱਚ ਜਿਹੜੇ ਉਹਨਾਂ ਦੇ ਆਪਦੇ ਆਗੂ, ਵਿਧਾਇਕ, ਮੰਤਰੀ, ਵਲੰਟੀਅਰ ਦੀ ਗੱਲ ਕਰੀਏ, ਜਿੱਥੇ ਪੰਜਾਬ ਦੇ ਵਿੱਚ ਆਪਦੀ ਸਿਆਸਤ ਦੇ ਖਿਲਾਫ ਖੜੇ ਹੋ ਗਏ ਨੇ ਤੇ ਛੱਡਣ ਨੂੰ ਤਿਆਰ ਹੋ ਗਏ ਨੇ ਪਾਰਟੀਆਂ, ਤਾਂ ਉੱਥੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਸਾਥ ਤਾਂ ਕੀ ਦੇਣਾ ਸੀ, ਉਹਨਾਂ ਨੂੰ ਉਹਨਾਂ ਦਾ ਕੰਮ ਹੀ ਨਹੀਂ ਕਰਨ ਦਿੱਤਾ ਜਾਂਦਾ। ਜੇਕਰ ਉਹ ਲੋਕਾਂ ਦੇ ਹੱਕ ਦੇ ਵਿੱਚ ਬੋਲਦੇ ਨੇ ਤਾਂ ਉਹਨਾਂ ਨੂੰ ਪਾਰਟੀ ਚੋਂ ਬਾਹਰ ਕਰਨ ਦੀਆਂ ਕਨਸੋਆਂ ਚੱਲਣ ਲੱਗ ਪੈਂਦੀਆਂ ਨੇ। ਤੁਹਾਨੂੰ ਦੱਸ ਦਈਏ ਕਿ ਇੱਕ ਅਹਿਮ ਖਬਰ ਨਿਕਲ ਕੇ ਆ ਰਹੀ ਹੈ, ਲੈਂਡ ਪੂਲਿੰਗ ਪਾਲਿਸੀ ਦੇ ਟਾਈਮ ਇੱਕ ਆਪਣੇ ਹੀ ਉਹਨਾਂ ਦੇ ਜਿਹੜਾ ਹੈ ਆਗੂ ਨੇ ਵੱਡੀ ਗੱਲ ਬੋਲੀ ਤੇ ਅੱਜ ਉਹਨੂੰ 6 ਮਹੀਨੇ ਲਈ ਮੁਅੱਤਲ ਕਰਨ ਦੀ ਗੱਲ ਸਾਹਮਣੇ ਆ ਰਹੀ ਹੈ। ਤੁਹਾਨੂੰ ਦੱਸੀਏ, ਆਮ ਆਦਮੀ ਪਾਰਟੀ 'ਚ ਵੱਡੀ ਕਾਰਵਾਈ ਕਰਦੇ ਹੋਏ ਪਾਰਟੀ ਦੇ ਸਾਬਕਾ ਜ਼ਿਲ੍ਹਾ ਪ੍ਰਧਾਨ ਅਤੇ ਸਾਬਕਾ ਚੇਅਰਮੈਨ ਜ਼ਿਲ੍ਹਾ ਯੋਜਨਾ ਬੋਰਡ ਹਰਮਨਦੀਪ ਸਿੰਘ ਦੀਦਾਰੇ ਵਾਲੇ ਨੂੰ ਪਾਰਟੀ ਵਿਰੋਧ ਗਤੀਵਿਧੀਆਂ ਕਰਕੇ 6 ਮਹੀਨੇ ਲਈ ਸਸਪੈਂਡ ਕਰ ਦਿੱਤਾ। ਦੱਸਣਾ ਬਣਦਾ ਹੈ ਕਿ 19 ਸਤੰਬਰ ਨੂੰ ਪਾਰਟੀ ਦੇ ਜਨਰਲ ਸਕੱਤਰ ਹਰਚੰਦ ਸਿੰਘ ਬਸਟਰ ਵੱਲੋਂ ਕਾਰਨ ਦੱਸੋ ਨੋਟਿਸ ਜਾਰੀ ਕੀਤਾ ਸੀ। ਲੈਂਡ ਪੂਲਿੰਗ ਨੀਤੀ ਦਾ ਵਿਰੋਧ ਕਰਨ ਵਾਲੇ ਹਰਮਨ ਸਿੰਘ ਦੀਦਾਰਵਾਲ ਲੰਮੇ ਸਮੇਂ ਤੋਂ ਆਪ ਨਾਲ ਜੁੜੇ ਰਹੇ ਸਨ। ਪਾਰਟੀ ਸੂਤਰਾਂ ਦਾ ਆਰੋਪ ਹੈ ਕਿ ਹਰਮਨ ਸਿੰਘ ਦੀਦਾਰੇ ਵਾਲੇ ਪਿਛਲੇ ਸਮੇਂ ਤੋਂ ਨਾ ਸਿਰਫ ਪਾਰਟੀ ਦੇ ਫੈਸਲਿਆਂ ਤੇ ਵਿਰੋਧ ਕਰ ਰਹੇ ਨੇ, ਸਗੋਂ ਪਾਰਟੀ ਵਿਰੋਧੀ ਗਤੀਵਿਧੀਆਂ ਵਿੱਚ ਉਹਨਾਂ ਦੀ ਸ਼ਮੂਲੀਅਤ ਪਾਈ ਗਈ, ਜਿਸ ਦੇ ਚੱਲਦੇ ਉਹਨਾਂ ਖਿਲਾਫ ਇਹ ਸਖਤ ਫੈਸਲਾ ਲਿਆ ਗਿਆ। ਯਾਨੀ ਕਿ ਜੇਕਰ ਲੈਂਡ ਪੂਲਿੰਗ ਪਾਲਿਸੀ ਜਦੋਂ ਪੰਜਾਬ ਦੇ ਵਿੱਚ ਆਈ ਤਾਂ ਜਿਹੜੇ ਹਰਮਨਦੀਪ ਨੇ ਦੀਦਾਰੇ ਵਾਲੇ, ਉਹਨਾਂ ਨੇ ਲੋਕਾਂ ਦੇ ਨਾਲ ਉਹ ਖੜੇ ਹੋਏ, ਲੋਕਾਂ ਦੇ ਹੱਕ ਵਿੱਚ ਖੜੇ ਹੋਏ, ਯਾਨੀ ਕਿ ਸੱਚ ਬੋਲਣ ਦਾ ਜਿਹੜਾ ਹੈ ਆਮ ਆਦਮੀ ਪਾਰਟੀ ਵੱਲੋਂ ਮੂੰਹ ਬੰਦ ਕਰ ਦਿੱਤਾ ਜਾਂਦਾ, ਤਾਂ ਅੱਜ ਉਹਨਾਂ ਨੂੰ 6 ਮਹੀਨਿਆਂ ਵਾਸਤੇ ਜਿਹੜਾ ਹੈ ਮੁਅੱਤਲ ਕਰ ਦਿੱਤਾ ਗਿਆ ਪਾਰਟੀ ਦੇ ਵਿੱਚੋਂ।